ਆਮ ਆਦਮੀ ਪਾਰਟੀ ਦੇ ਵਰਕਰ ਵੀ ਬੜਾ ਬੁਨਾ ਮਨਾ ਰਹੇ ਨੇ ਕਿ ਜਿਹੜੇ ਬੰਦੇ ਨਾਲ ਸਾਨੂੰ ਲੜਾਉਂਦਾ ਸੀ ਭਗਵੰਤ ਤੂੰ ਸਾਨੂੰ ਇੱਕ ਦੂਜੇ ਨਾਲ ਗਾਲੀ ਗਲੋਚ ਕਰਵਾਉਂਦਾ ਸੀ ਉਹਨੂੰ ਸਾਡੇ ਸਿਰ ਤੇ ਲਿਆ ਕੇ ਬਿਠਾਤਾ ਵਾ ਜਾਂ ਇੱਕ ਡੇਢ ਸਾਲ ਬਾਅਦ ਜਿਹੜਾ ਕਹਿੰਦਾ ਵੇ ਜ਼ਿੰਦਗੀ ਦੀ ਝੋਲੀ ਚ ਪੈ ਗਿਆ ਨਹੀਂ ਪਿਆ ਮੇਰੀ ਵੀਡੀਓ ਸਾਮਕੇ ਰੱਖਿਓ ਇਹ ਵਾਪਸ ਕਾਂਗਰਸ ਚ ਜਾਵੇ ਔਰ ਸੱਚੀ ਗੱਲ ਦੱਸੇਗਾ ਭਗਵੰਤ ਮਾਨ ਇੱਕ ਪਾਸੇ ਕਿਹਾ ਜਾਂਦਾ 130 130 ਜਿੰਨਾ ਇੱਕ ਪਾਸੇ ਉਹਨੂੰ 골ਡੀ ਦੀ ਲੋਡ ਪੈ ਗਈ ਕਾਂਗਰਸ ਦਾ ਕਿਡਰ ਇੱਕ ਜੁੱਟ ਹੋ ਗਿਆ ਦੂਸਰਾ ਕਿ ਆਮ ਆਦਮੀ ਪਾਰਟੀ ਦੇ ਵਰਕਰ ਵੀ ਬੜਾ ਬੁਨਾ ਮਨਾ ਰਹੇ ਨੇ ਕਿ ਜਿਹੜੇ ਬੰਦੇ ਨਾਲ ਸ ਸਾਨੂੰ ਇੱਕ ਦੂਜੇ ਨਾਲ ਗਾਲੀ ਗਲੋਚ ਕਰਵਾਉਂਦਾ ਸੀ ਉਹਨੂੰ ਸਾਡੇ ਸਿਰ ਤੇ ਲਿਆ ਕੇ ਬਿਠਾਤਾ ਵਾ ਇਸ ਕਰਕੇ ਇਹਦਾ ਇਸ ਗੱਲ ਦਾ ਰਿਹਾ ਔਰ ਸਾਨੂੰ ਮੈਨੂੰ ਐਂ ਲੱਗਦਾ ਕਿ ਧੂਰੀ ਚੋਂ ਕਾਂਗਰਸ ਦੀ ਵੋਟ ਅੱਗੇ ਨਾਲੋਂ ਵੱਧ ਕੇ ਨਿਕਲੇਗੀ ਅਸਲ ਕਹਾਣੀ ਹੁਮ ਕੇ ਆਉਂਦੀ ਆ ਕਿ ਵਿਚਾਰਾ ਘਬਰਾ ਗਿਆ ਸੀਗਾ ਔਰ ਮੇਰੀ ਹਮਦਰਦੀ ਉਹਦੇ ਨਾਲ ਅਗਰ ਇਸ ਤਰ੍ਹਾਂ ਦੀ ਪੋਲਿਟਿਕਸ ਭਗਵੰਤਪਾਨ ਪਰਸੂ ਕਰੇਗਾ ਮੇਰੀ ਹਮਦਰਦੀ ਉਹਦੇ ਨਾਲ ਮੈਨੂੰ ਕੋਈ ਗਿਲਾ ਨਹੀਂਗਾ ਕੋਈ ਗੱਲ ਨਹੀਂਗਾ ਅਗਰ ਅਗਰ ਉਹ ਜੇਲ੍ਹ ਜਾਣ ਤੋਂ ਡਰਦਾ ਸੀ ਪਰਚਿਆਂ ਤੋਂ ਡਰਦਾ ਸੀ ਮੇਰੀ ਹਮਦਰਦੀ ਹੈ ਪਰ ਮੈਨੂੰ ਦੁੱਖ ਇਸ ਗੱਲ ਦਾ ਵਾ ਕਿ ਘੱਟੋ ਘਾਟ ਆਪਣੀ ਵਾਈਫ ਦੀ ਇੱਜ਼ਤ ਰ ਜਿਹੜੇ ਘਰ ਵਾਲੀ ਦੇ ਪਿੱਛੇ ਉਹ ਲਾ ਕੇ ਤੇ ਉਹਦੀ ਤੋਹੀਨ ਕਰਦੇ ਰਹੇ ਆ ਤੇ ਮੋਟਰਸਾਈਕਲ ਨਾਮ ਵਿੱਚ ਦਿੱਤਾ ਵਾ ਤੇ ਬੜਾ ਔਖਾ ਇਸ ਗੱਲ ਨੂੰ ਡਾਈਜੈਸਟ ਕਰਨਾ ਟੋਲਰੇਟ ਕਰਨਾ ਔਰ ਮੈਂ ਤੁਹਾਨੂੰ ਅੱਜ ਕਹਿ ਰਿਹਾ ਮੇਰੀ ਗੱਲ ਯਾਦ ਰੱਖੋ ਕੈਮਰਿਆਂ ਤੇ ਇਹੀ ਗੋਲਡੀ ਥੋੜੇ ਮਹੀਨਿਆਂ ਜਾਂ 1.5 ਸਾਲ ਬਾਅਦ ਜਿਹੜਾ ਕਹਿੰਦਾ ਵੇ ਜ਼ਿੰਦਗੀ ਦੀ ਝੋਲੀ 'ਚ ਪੈ ਗਿਆ ਨਹੀਂ ਪਿਆ ਮੇਰੀ ਵੀਡੀਓ ਸਾਹਮਣੇ ਰੱਖਿਓ ਇਹ ਵਾਪਸ ਕਾਂਗਰਸ 'ਚ ਜਾਵੇ ਔਰ ਸੱਚੀ ਗੱਲ ਦੱਸੇਗਾ ਕਿ ਮੇਰੇ ਖਿਲਾਫ ਪਰਚੇ ਦਰਜ ਕੀਤੇ ਸੀ ਮੇਰੀਆਂ ਬਾਹਵਾਂ ਮਰੂੜੀਆਂ ਮੈਨੂੰ ਧਮਕਾਇਆ ਮੈਨੂੰ ਡਰਾਇਆ ਤਾਂ ਮੈਂ ਆਮ ਆਦਮੀ ਭਗਵੰਤ ਮਾਨ ਇੱਕ ਪਾਸੇ ਗਈ ਜਾਂਦਾ 130 130 ਜਿਤਨਾ ਇੱਕ ਪਾਸੇ ਉਹਨੂੰ 골ਡੀ ਦੀ ਲੋਡ ਪੈ ਗਈ ਇੱਥੋਂ ਇਹਦਾ ਮਤਲਬ ਹੈ ਕਿ ਇੰਦਾ ਕਮਜ਼ੋਰ ਹੋ ਗਿਆ ਅੰਦਰੋਂ ਹਿੱਲ ਗਿਆ ਵਾ ਖੜਕ ਗਿਆ ਵਾ ਉਹਨੂੰ ਲੱਗ ਰਿਹਾ ਕਿ ਸੰਗਰੂਰ ਨਾਲ ਹਾਰ ਜਾ ਮੈਂ ਇੱਥੇ ਆਣ ਕੇ ਤਾਂ ਕਰਕੇ 골ਡੀ ਨੂੰ ਲੈ ਕੇ ਗਿਆ ਨਾ ਜੇ ਉਹ ਜੇ ਉਹ ਕਹਿੰਦਾ ਕਿ ਮੈਂ ਜਿੱਤ ਰਿਆਂ 13 ਸੀਟਾਂ ਤੇ ਸੰਗਰੂਰ ਵੀ ਜਿੱਤ ਰਿਆਂ ਫੇ 골ਡੀ ਦੀ ਕਾਦੀ ਲੋਡ ਸੀ ਕਿ ਜਤੋਂ ਪਾਰਟੀ ਨੂੰ ਕਿੰਨਾ ਫਰਕ ਹੋ ਮੈਂ ਤੁਹਾਨੂੰ ਦੱਸਿਆ ਕਿ ਇਹਦਾ ਨਾ ਰਿਐਕਸ਼ਨ ਹੋਇਆ ਵਾ ਇੱਕ ਤਾਂ ਕਾਂਗਰਸ ਸਾਰੀ ਇਕੱਠੀ ਹੋ ਗਈ ਬਹੁਤ سارے ਇਹ ਦੇਖੇਵੇਂ ਬਣੇ ਹੋਏ ਸੀਗੇ ਇਹ ਇਹਨੇ ਮਤਲਬ ਕਾਂਗਰਸ ਨੂੰ ਨਾਰਾਜ਼ਗੀ ਬੜੀ ਪੈਦਾ ਕੀਤੀ ਹੋਈ ਸੀ ਇੱਕ ਤਾਂ ਉਹ ਖੇਮੇ ਇਕੱਠੇ ਹੋ ਗਏ ਸਾਰੇ ਇੱਕ ਆਮ ਆਦਮੀ ਪਾਰਟੀ ਦੇ ਵਰਕਰਾਂ ਨੇ ਕਿਹਾ ਕਿ ਉਹੀ ਕੁਆਲਟੀ ਸਾਡੇ ਸਿਰ ਤੇ ਲਿਆ ਕੇ ਬਿਠਾ ਦੇਗਾ ਹੁਣ ਤੋਂ ਸੋ देयर इज ਅ ਰਿਐਕਸ਼ਨ ਅਗੇਂਸਟ ਦਿਸ ਕਾਂਗਰਸ ਦਾ ਕੇਡਰ ਇੱਕ ਜੁੱਟ ਹੋ ਗਿਆ ਦੂਸਰਾ ਕਿ ਆਮ ਆਦਮੀ ਪਾਰਟੀ ਦੇ ਵਰਕਰ ਵੀ ਬੜਾ ਬੁਰਾ ਬਣਾ ਰਹੇ ਨੇ ਕਿ ਜਿਹੜੇ ਬੰਦੇ ਨਾਲ ਸਾਨੂੰ ਲੜਾਉਂਦਾ ਸੀ ਭਗਵੰਤ ਤੂੰ ਸਾਨੂੰ ਇੱਕ ਦੂਜੇ ਨਾਲ ਗਾਲੀ ਗਲੋਚ ਕਰਾਉਂਦਾ ਸੀ ਉਹਨੂੰ ਸਾਡੇ ਸਿਰ ਤੇ ਲਿਆ ਕੇ ਬਿਠਾਤਾ ਵਾ ਇਸ ਕਰਕੇ ਇਹਦਾ ਇਸ ਗੱਲ ਦਾ ਰਿਹਾ ਔਰ ਸਾਨੂੰ ਮੈਨੂੰ ਐਂ ਲੱਗਦਾ ਕਿ ਧ ਵੱਧ ਕੇ ਨਿਕਲੇਗੀ ਅਸਲ ਕਹਾਣੀ ਘੁੰਮ ਕੇ ਆਉਂਦੀ ਆ ਕਿ ਵਿਚਾਰਾ ਘਬਰਾ ਗਿਆ ਸੀਗਾ ਔਰ ਮੇਰੀ ਹਮਦਰਦੀ ਉਹਦੇ ਨਾਲ ਅਗਰ ਇਸ ਤਰ੍ਹਾਂ ਦੀ ਪੋਲਿਟਿਕਸ ਭਗਵੰਤਪਾਨ ਪਰਸੂ ਕਰੇਗਾ ਮੇਰੀ ਹਮਦਰਦੀ ਉਹਦੇ ਨਾਲ ਮੈਨੂੰ ਕੋਈ ਗਿਲਾ ਨਹੀਂਗਾ ਕੋਈ ਗੱਲ ਨਹੀਂ ਅਗਰ ਅਗਰ ਉਹ ਜੇਲ੍ਹ ਜਾਣ ਤੋਂ ਡਰਦਾ ਸੀ ਪਰਚਾ ਤੋਂ ਡਰਦਾ ਸੀ ਮੇਰੀ ਹਮਦਰਦੀ ਹੈ ਪਰ ਮੈਨੂੰ ਦੁੱਖ ਇਸ ਗੱਲ ਦਾ ਵਾ ਕਿ ਕਟੋ ਘਟ ਆਪਣੀ ਵਾਈਫ ਦੀ ਇੱਜ਼ਤ ਰੱਖ ਲਿੰਦਾ ਜਿਹੜੇ ਘਰ ਵਾਲੀ ਦੇ ਪਿੱਛੇ ਉਹ ਲਾ ਕੇ ਤੇ ਉਹਦੀ ਤੋਹੀਨ ਕਰਦੇ ਰਹੇ ਆ ਤੇ ਮੋਟਰਸਾਈਕਲ ਦੇ ਨਾਮ ਵਿੱਚ ਦਿੱਤਾ ਵਾ ਤੇ ਬੜਾ ਔਖਾ ਇਸ ਗੱਲ ਨੂੰ ਡਾਈਜੈਸਟ ਕਰਨਾ ਟੋਲਰੇਟ ਕਰਨਾ ਔਰ ਮੈਂ ਤੁਹਾਨੂੰ ਅੱਜ ਕ ਇਹੀ ਗੋਲਡੀ ਥੋੜੇ ਮਹੀਨਿਆਂ ਜਾਂ 1.5 ਸਾਲ ਬਾਅਦ ਜਿਹੜਾ ਕਹਿੰਦਾ ਵੇ ਜ਼ਿੰਦਗੀ ਦੀ ਝੋਲੀ ਚ ਪੈ ਗਿਆ ਨਹੀਂ ਪਿਆ ਮੇਰੀ ਵੀਡੀਓ ਸਾਹਮਣੇ ਰੱਖਿਓ ਇਹ ਵਾਪਸ ਕਾਂਗਰਸ ਚ ਜਾਵੇਗਾ ਔਰ ਸੱਚੀ ਗੱਲ ਦੱਸੇਗਾ ਕਿ ਮੇਰੇ ਖਿਲਾਫ ਪਰਚੇ ਦਰਜ ਕੀਤੇ ਸੀ ਮੇਰੀਆਂ ਬਾਹਵਾਂ ਮਰੂੜੀਆਂ ਮੈਨੂੰ ਧਮਕਾਇਆ ਮੈਨੂੰ ਡਰਾਇਆ ਤਾਂ ਮੈਂ ਆਮ ਆਦਮੀ ਪਾਰਟੀ ਦੀ ਸਪੋਰਟ ਗਿਆ ਔਰ ਅਗਲੀ ਗੱਲ ਇੱਕ ਮਿੰਟ ਭਗਵੰਤ ਮਾਨ ਇੱਕ ਪਾਸੇ ਗਈ ਜਾਂਦਾ 130 130 ਜਿੰਨਾ ਇੱਕ ਪਾਸੇ ਉਹਨੂੰ ਗੋਲਡੀ ਦੀ ਲੋੜ ਪੈ ਗਈ ਇੱਥੋਂ ਇਹਦਾ ਮਤਲਬ ਹੈ ਕਿ ਐਡਾ ਕਮਜ਼ੋਰ ਹੋ ਗਿਆ ਅੰਦਰੋਂ ਹਿੱਲ ਗਿਆ ਵਾ ਖੜਕ ਗਿਆ ਵਾ ਉਹਨੂੰ ਲੱਗ ਤਾ ਕਰਕੇ ਗੋਲਡੀ ਨੂੰ ਲੈ ਕੇ ਗਿਆ ਨਾ ਜੋ ਜੇ ਉਹ ਕਹਿੰਦਾ ਕਿ ਮੈਂ ਜਿੱਤ ਰਿਆਂ 13 ਸੀਟਾਂ ਤੇ ਸੰਗਰੂਰ ਵੀ ਜਿੱਤ ਰਿਆਂ ਫਿਰ ਗੋਲਡੀ ਦੀ ਕਾਦੀ ਲੋਟ ਸੀ ਕਿ ਜਤ ਪਾਰਟੀ ਨੂੰ ਕਿੰਨਾ ਫਰਕ ਹੋ ਮੈਂ ਤੁਹਾਨੂੰ ਦੱਸਿਆ ਕਿ ਇਹਦਾ ਨਾ ਰਿਐਕਸ਼ਨ ਹੋਇਆ ਵਾ ਇੱਕ ਤਾਂ ਕਾਂਗਰਸ ਸਾਰੀ ਇਕੱਠੀ ਹੋ ਗਈ ਬਹੁਤ ਸਾਰੇ ਇਹਦੇ ਖੇਮੇ ਬਣੇ ਹੋਏ ਸੀਗੇ ਇਹ ਇਹਨੇ ਮਤਲਬ ਕਾਂਗਰਸ ਨੂੰ ਨਾਰਾਜ਼ਗੀ ਬੜੀ ਪੈਦਾ ਕੀਤੀ ਹੋਈ ਸੀ ਇੱਕ ਤਾਂ ਉਹ ਖੇਮੇ ਇਕੱਠੇ ਹੋ ਗਏ ਸਾਰੇ ਇੱਕ ਆਮ ਆਦਮੀ ਪਾਰਟੀ ਦੇ ਵਰਕਰਾਂ ਨੇ ਕਿਹਾ ਕਿ ਉਹੀ ਗੋਲਡੀ ਸਾਡੇ ਸਿਰ ਤੇ ਲਿਆ ਕੇ ਬਿਠਾ ਦੇਗਾ ਹੁਣ ਤੋਂ ਸੋ देयर इज अ ਰਿਐਕਸ਼ਨ ਅਗੇਂਸਟ ਦਿਸ ਕਾਂਗਰਸ ਦਾ ਕੇਡਰ ਇੱਕਜੁੱਟ ਹੋ ਗਿਆ ਦੂਸਰਾ ਕਿ ਆਮ ਆ ਕਿ ਜਿਹੜੇ ਬੰਦੇ ਨਾਲ ਸਾਨੂੰ ਲੜਾਉਂਦਾ ਸੀ ਭਗਵੰਤ ਤੂੰ ਸਾਨੂੰ ਇੱਕ ਦੂਜੇ ਨਾਲ ਗਾਲੀ ਗਲੋਚ ਕਰਵਾਉਂਦਾ ਸੀ ਉਹਨੂੰ ਸਾਡੇ ਸਿਰ ਤੇ ਲਿਆ ਕੇ ਬਿਠਾਤਾ ਵਾ ਇਸ ਕਰਕੇ ਇਹਦਾ ਇਸ ਗੱਲ ਦਾ ਰਿਹਾ ਔਰ ਸਾਨੂੰ ਮੈਨੂੰ ਐਂ ਲੱਗਦਾ ਕਿ ਧੂਰੀ ਚੋਂ ਕਾਂਗਰਸ ਦੀ ਵੋਟ ਅੱਗੇ ਨਾਲੋਂ ਵੱਧ ਕੇ ਨਿਕਲੇਗੀ ਅਸਲ ਕਹਾਣੀ ਘੁੰਮ ਕੇ ਆਉਂਦੀ ਆ ਕਿ ਵਿਚਾਰਾ ਘਬਰਾ ਗਿਆ ਸੀਗਾ ਔਰ ਮੇਰੀ ਹਮਦਰਦੀ ਉਹਦੇ ਨਾਲ ਅਗਰ ਇਸ ਤਰ੍ਹਾਂ ਦੀ ਪੋਲਿਟਿਕਸ ਭਗਵੰਤਪਾਨ ਪਰਸੂ ਕਰੇਗਾ ਮੇਰੀ ਹਮਦਰਦੀ ਉਹਦੇ ਨਾਲ ਮੈਨੂੰ ਕੋਈ ਗਿਲਾ ਨਹੀਂਗਾ ਕੋਈ ਗੱਲ ਨਹੀਂ ਅਗਰ ਅਗਰ ਉਹ ਜੇਲ੍ਹ ਜਾਣ ਤੋਂ ਡਰਦਾ ਸੀ ਪਰਚਿਆਂ ਤੋਂ ਡਰਦਾ ਸੀ ਮੇਰੀ ਹਮਦਰਦੀ ਹੈ ਪਰ ਮੈਨੂੰ ਦੁੱਖ ਇਸ ਜਿਹੜੇ ਘਰ ਵਾਲੀ ਦੇ ਪਿੱਛੇ ਉਹ ਲਾ ਕੇ ਤੇ ਉਹਦੀ ਤੋਹੀਨ ਕਰਦੇ ਰਹੇ ਆ ਤੇ ਮੋਟਰਸਾਈਕਲ ਨਾਮ ਵਿੱਚ ਦਿੱਤਾ ਵਾ ਤੇ ਬੜਾ ਔਖਾ ਇਸ ਗੱਲ ਨੂੰ ਡਾਈਜੈਸਟ ਕਰਨਾ ਟੋਲਰੇਟ ਕਰਨਾ ਔਰ ਮੈਂ ਤੁਹਾਨੂੰ ਅੱਜ ਕਹਿ ਰਿਹਾ ਮੇਰੀ ਗੱਲ ਯਾਦ ਰੱਖੋ ਕੈਮਰਿਆਂ ਤੇ ਇਹੀ ਗੋਲਡੀ ਥੋੜੇ ਮਹੀਨਿਆਂ ਜਾਂ 1.5 ਸਾਲ ਬਾਅਦ ਜਿਹੜਾ ਕਹਿੰਦਾ ਵੇ ਜ਼ਿੰਦਗੀ ਦੀ ਝੋਲੀ ਚ ਪੈ ਗਿਆ ਨਹੀਂ ਪਿਆ ਮੇਰੀ ਵੀਡੀਓ ਸਾਹਮਣੇ ਰੱਖਿਓ ਇਹ ਵਾਪਸ ਕਾਂਗਰਸ ਚ ਜਾਵੇਗਾ ਔਰ ਸੱਚੀ ਗੱਲ ਦੱਸੇਗਾ ਕਿ ਮੇਰੇ ਖਿਲਾਫ ਪਰਚੇ ਦਰਜ ਕੀਤੇ ਸੀ ਮੇਰੀਆਂ ਬਾਹਵਾਂ ਮਰੂੜੀਆਂ ਮੈਨੂੰ ਧਮਕਾਇਆ ਮੈਨੂੰ ਡਰਾਇਆ ਤਾਂ ਮੈਂ ਆਮ ਆਦਮੀ ਪ ਭਗਵੰਤ ਮਾਨ ਇੱਕ ਪਾਸੇ ਕਿਹਾ ਜਾਂਦਾ 130 130 ਜਿਤਨਾ ਇੱਕ ਪਾਸੇ ਉਹਨੂੰ 골ਡੀ ਦੀ ਲੋਡ ਪੈ ਗਈ ਇੱਥੋਂ ਇਹਦਾ ਮਤਲਬ ਹੈ ਕਿ ਐਡਾ ਕਮਜ਼ੋਰ ਹੋ ਗਿਆ ਅੰਦਰੋਂ ਹਿੱਲ ਗਿਆ ਵਾ ਖੜਕ ਗਿਆ ਵਾ ਉਹਨੂੰ ਲੱਗ ਰਿਹਾ ਕਿ ਸੰਗਰੂਰ ਨਾਲ ਹਾਰ ਜਾਮੈਂ ਇੱਥੇ ਆਣ ਕੇ ਤਾਂ ਕਰਕੇ 골ਡੀ ਨੂੰ ਲੈ ਕੇ ਗਿਆ ਨਾ ਜੇ ਉਹ ਜੇ ਉਹ ਕਹਿੰਦਾ ਕਿ ਮੈਂ ਜਿਤ ਰਿਆਂ 13 ਸੀਟਾਂ ਤੇ ਸੰਗਰੂਰ ਵੀ ਜਿਤ ਰਾਂ ਫਿਰ 골ਡੀ ਦੀ ਕਾਦੀ ਲੋਡ ਸੀਗੀ ਜਿਤਨ ਪਾਰਟੀ ਨੂੰ ਕਿੰਨਾ ਫਰਕ ਹੋ ਮੈਂ ਤੁਹਾਨੂੰ ਦੱਸਿਆ ਕਿ ਇਹਦਾ ਨਾ ਰਿਐਕਸ਼ਨ ਹੋਇਆ ਵਾ ਇੱਕ ਤਾਂ ਕਾਂਗਰਸ ਸਾਰੀ ਇਕੱਠੀ ਹੋ ਗਈ ਬਹੁਤ ਸਾਰੇ ਇਹਦੇ ਖੇਮੇ ਬਣੇ ਹੋਏ ਸੀਗੇ ਇਹ ਇਹਨੇ ਮਤਲਬ ਕਾਂਗਰਸ ਨੂੰ ਨਾਰਾਜ਼ਗੀ ਬੜੀ ਪੈਦਾ ਕੀਤੀ ਹੋਈ ਸੀ ਇੱਕ ਤਾਂ ਉਹ ਖੇਮੇ ਇਕੱਠੇ ਹੋ ਗਏ ਸਾਰੇ ਇੱਕ ਆਮ ਆਦਮੀ ਪਾਰਟੀ ਦੇ ਵਰਕਰਾਂ ਨੇ ਕਿਹਾ ਕਿ ਉਹੀ ਕੁਆਲਿਟੀ ਸਾਡੇ ਸਿਰ ਤੇ ਲਿਆ ਕੇ ਬਿਠਾ ਦੇਗਾ ਹੁਣ ਤੋਂ ਸੋ देयर इज अ ਰਿਐਕਸ਼ਨ ਅਗੇਂਸਟ ਦਿਸ